ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੀ ਯੂਟਿਊਬ ਚੈਨਲ ਅਤੇ ਫੇਸਬੁੱਕ ਤੇ ਸਵਾਗਤ ਹੈ। ਅੱਜ ਦੇ ਆਪਾਂ ਲੈ ਕੇ ਆਏ ਹਾਂ ਹਰ ਇੱਕ ਜਿਹੜੇ ਪੱਗ ਲਈ ਆਪਾਂ ਜਿਹੜਾ ਬੇਸ ਆ ਉਹ ਕਿਵੇਂ ਕਿਵੇਂ ਬੰਨ੍ਹ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕੇਸ ਨੂੰ ਕੰਘਾ ਕਰਕੇ ਆਪਣੇ ਖੱਬੇ ਕੰਨ ਦੇ ਕੋਲ ਜਿਹੜਾ ਆਪਾਂ ਜੂੜਾ ਕਰ ਲੈਣਾ, ਤੇ ਜਿੰਨਾ ਵੀਰਾਂ ਦਾ ਅੰਮ੍ਰਿਤ ਛਕਿਆ ਉਹਨਾਂ ਵੀਰਾਂ ਨੇ ਕੰਘਾ ਜਿਹੜਾ ਆਪਣੇ ਜੂੜੇ ਦੇ ਉੱਪਰਲੀ ਸਾਈਡ ਲੈ ਲੈਣਾ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਬੇਸ ਲੈਣਾ, ਬੇਸ ਦੀ ਲੈਂਥ ਦੀ ਗੱਲ ਕਰੀਏ ਤਾਂ ਉਹਦੀ ਲੈਂਥ ਹੈਗੀ ਆ ਡੇਢ ਮੀਟਰ। ਕੱਪੜਾ ਜਿਹੜਾ ਆਪਾਂ ਫੁੱਲ ਵਰਤਿਆ ਤੇ ਉਹਦੇ ਦੋ ਉਹਦੇ ਬੇ ਆਪਣੇ ਬੇਸ ਦੇ ਦੋ ਕਿਨਾਰੇ ਹੁੰਦੇ ਆ। ਦੋ ਕਿਨਾਰੇ 'ਚ ਇੱਕ ਕਿਨਾਰੇ ਨੂੰ ਅੰਦਰ ਨੂੰ ਫੋਲਡ ਕਰਕੇ ਦੂਜੇ ਕਿਨਾਰੇ ਨੂੰ ਉਹਦੇ ਨਾਲ ਜੋੜ ਕੇ ਉਹਦੀ ਇੱਕ ਟ੍ਰਾਇੰਗਲ ਪੂਣੀ ਬਣਾ ਕੇ ਸਿਰ ਕਵਰ ਕਰਕੇ ਜੂੜੇ ਦੇ ਉੱਤੇ 'ਚ ਇੱਕ ਲੜ ਲਿਆ ਕੇ ਫਿਰ ਜਿਹੜਾ ਆਪਣੇ ਇੱਕ ਲੜ ਅੱਖ ਕੋਲੋਂ ਲਿਆ ਕੇ ਲਗਾ ਦੇਣਾ। ਜੇ ਉਹ 'ਚ ਡੁੰਗ ਪੈਂਦਾ ਹੋਏ ਤਾਂ ਉਹਦੇ 'ਚ ਆਪਾਂ ਜਿਹੜਾ ਕੱਪੜਾ ਦੇ ਲੈਣਾ ਅਤੇ ਅਗਲਾ ਜਿਹੜਾ ਲੜ ਲਾਉਣਾ, ਹਲਕੇ ਲੜ ਨੂੰ ਬੈਕ ਤੋਂ ਪਿੰਚ ਕਰਕੇ ਉਹਦੀ ਇੱਕ ਟਾਈਪ ਦੀ ਪੂਣੀ ਬਣਾ ਲੈਣੀ, ਦੋ ਹੀ ਕਿਨਾਰੇ ਇਕੱਠੇ ਕਰਕੇ। ਅਤੇ ਆਪਣੀ ਦੋ ਹੀ ਸਾਈਡ ਪੱਗ ਜਿਹੜੀ ਆਪਣੀ ਬਰਾਬਰ ਫੁਲਾਵਟ 'ਚ ਆਵੇ ਤਾਂ ਫਿਰ ਆਪਾਂ ਜਿਹੜਾ ਉਹ ਉਹਦੀ ਆਪਣੀ ਦੂਸਰੀ ਸਾਈਡ ਕੱਪੜਾ ਦੇਵਾਂਗੇ। ਅਤੇ ਲੜ ਨੂੰ ਲੋਡ ਕਰਕੇ ਫਿਰ ਜਿਹੜਾ ਹਲਕਾ ਲੜ ਨੂੰ ਪਿੰਚ ਕਰਕੇ ਅਤੇ ਜਿਹੜਾ ਲੜ ਨੂੰ ਲਗਾ ਦੇਣਾ। ਅਤੇ ਜੇ ਕਿਤੇ ਡੁੰਗ ਪੈਂਦਾ ਹੋਏ ਤਾਂ ਫਿਰ ਜਿਹੜਾ ਆਪਾਂ ਕੱਪੜਾ ਦੇ ਕੇ ਜਿਹੜਾ ਲੜ ਨੂੰ ਲਗਾਉਣਾ, ਅਤੇ ਜਿੱਥੇ ਕਿਤੇ ਉਹ ਜ਼ਿਆਦਾ ਨਿਕਲਦਾ ਉੱਥੇ ਥੋੜ੍ਹਾ ਜਿਹਾ ਆਪਾਂ ਦਾਬ ਦੇ ਕੇ ਜਿਹੜਾ ਲੜ ਨੂੰ ਲਗਾਉਣਾ। ਜਿਹੜਾ ਉੱਪਰ ਲੜ ਛੱਡੇ ਉਹਨਾਂ ਜਿਹੜਾ ਆਪਾਂ ਸਿਰ ਕਵਰ ਕਰ ਲੈਣਾ। ਅਤੇ ਅਗਲਾ ਜਿਹੜਾ ਲੜ ਲਾਉਣਾ ਉਹਦੇ ਵੀ ਦੋ ਹੀ ਕਿਨਾਰੇ ਇਕੱਠੇ ਕਰਕੇ ਲੜ ਨੂੰ ਲੋਡ ਕਰਕੇ ਸਿੰਪਲ ਜਿਹੜਾ ਲੜ ਨੂੰ ਸਿੱਧਾ ਕਰਕੇ ਲਗਾ ਦੇਣਾ। ਅਤੇ ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜਿਹੜੇ ਵੀਰਾਂ ਨੂੰ ਬੇਸ ਬੰਨ੍ਹਣ 'ਚ ਕੋਈ ਪ੍ਰੋਬਲਮ ਆਉਂਦੀ ਆ ਤਾਂ ਇਸ ਵੀਡੀਓ ਦੇਖ ਕੇ ਜਿਹੜੀ ਆਪਣੀ ਪ੍ਰੋਬਲਮ ਦਾ ਸੋਲਿਊਸ਼ਨ ਕਰ ਲੈਣਾ। ਅਤੇ ਹੁਣ ਜਿਹੜਾ ਆਪਾਂ ਬੇਸ ਅੱਧਾ ਆਪਣਾ ਜਿਹੜਾ ਹਾਫ ਬੰਨਿਆ ਗਿਆ, ਅਤੇ ਹੁਣ ਜਿਹੜੇ ਆਪਣੇ ਕੇਸ ਨੇ ਜਿਹੜੇ ਅੰਦਰ ਕਰ ਲੈਣੇ ਹਨ। ਜਿਹੜੀ ਆਪਣੀ ਫਿਫਟੀ ਬੰਨਣੀ ਆ, ਤਿੰਨ ਉਂਗਲਾਂ ਛੱਡ ਕੇ ਜਿਹੜੀ ਆਪਣੀ ਫਿਫਟੀ ਆ ਉਹ ਬੰਨਣੀ ਹੈ। ਤਿੰਨ ਉਂਗਲਾਂ ਛੱਡ ਕੇ ਜਿਹੜਾ ਆਪਾਂ ਫਿਫਟੀ ਬੰਨ ਗਏ, ਜਿਹੜੇ ਫਿਫਟੀ ਦੀ ਆਪਾਂ ਇੱਕ ਗੱਠ ਦੇਵਾਂਗੇ। ਜੇ ਆਪਾਂ ਡਬਲ ਗੱਠ ਕਰ ਦਿੰਦੇ ਹਾਂ ਤਾਂ ਜਿਹੜਾ ਆਪਣਾ ਸਿਰ ਆ ਉਹ ਦੁਖਣ ਲੱਗ ਜਾਂਦਾ ਹੈ। ਜਿਹੜਾ ਬਾਕੀ ਦਾ ਲੜ ਬਚਦਾ ਉਹ ਹੁਣ ਆਪਾਂ ਆਪਣੇ ਉੱਪਰ ਦੇ ਲੈਣਾ ਹੈ। ਅਤੇ ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਤੇ ਜਲਦੀ ਨੋਟ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।